ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿਸਾਨ ਵੀਰੋ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਅੱਜ ਮੱਝਾਂ ਹੀ ਆ ਸਾਰੀਆਂ ਹੀ?
ਹਾਂਜੀ, ਪੰਜ ਮੱਝਾਂ ਹੀ ਆ, ਤਿੰਨ ਤਾੜੀਆਂ ਸੂਈਆਂ ਕੱਲ੍ਹ ਦੀਆਂ, ਇੱਕ ਸਵੇਰੇ ਸੂਈ ਹੈ, ਦੋ ਝੋਟੀਆਂ ਤਿਆਰ ਹੋ ਗਈ ਤੇ ਡੰਗ ਨੂੰ ਸੂਣ ਵਾਲੀਆਂ।
ਠੀਕ ਠੀਕ ਹੈ। ਤੇ ਵਿੱਚ ਦੋ ਮੱਝਾਂ ਅਜੇ ਹੁਣੇ ਹੀ ਆਈਆਂ ਹਨਾ?
ਹਾਂਜੀ, ਦੋ ਹੋਣੀਆਂ ਚਾਹੀਦੀਆਂ।
ਠੀਕ ਹੈ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਆ, ਗੱਭਣ ਜੇ ਮੱਝ?
ਇਹ ਗੱਭਣ ਜੋ ਉੱਧਰ ਦੀ ਮਹੀਂ ਹਰਿਆਣੇ ਦੀ ਵੀਰ ਜੀ।
ਆਹ ਦੇਖ ਸਕਦੇ ਜੀ, ਥੱਲੇ ਚੰਗੀ ਤਿਆਰ ਹੁੰਦੀ ਆ,
ਦੂਜਾ ਸੂਆ।
ਛੋਟਾ ਸਿੰਗ ਆ ਬਿਲਕੁਲ, ਤੇ ਚੰਗੇ ਕੱਦ ਕਾਠ 'ਚ, ਚੰਗੇ ਪਿੱਠ ਪੁੜੇ ਜਿ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੀਆਂ ਚੰਗੀਆਂ ਵਾ। ਬਾਕੀ ਖੜੇ ਕੋਈ ਸਾਂਭ ਵਾਲਾ, ਭਾਰੇ ਪੱਲੇ ਦੀ ਮੱਝ ਹੈ ਜਿਹੜੀ ਹੈ।
ਆ ਗੋਲ ਥੋੜੀ ਜਿਹੀ ਗੋਲ ਮਾਰ।
ਕਿੰਨਾ ਕੁ ਦੁੱਧ ਵੀਰ ਜੀ ਇਹ ਚਵਾਈ ਜਾਊਗੀ ਉਸ ਤਰ੍ਹਾਂ?
ਦੁੱਧ ਤੇ ਵੀਰ ਜੀ ਚੌਦਾਂ ਪੰਦਰਾਂ ਕਿਲੋ ਨੇ ਚਵਾਇਆ, ਅਗਰ ਤੀਜੇ ਸੂਏ ਸੂਣੀ ਹੈ ਝੋਟੀ ਇਹ।
ਅੱਛਾ,
ਭਾਵੇਂ ਕਹਿਣ ਨੂੰ ਦੂਜੇ ਵੀ ਕਹਿ ਕੇ ਵੇਖਦੀ, ਪਰ ਤੀਜੇ ਸੂਣੀ ਆ।
ਠੀਕ ਆ, ਤੋਰ ਦੋ ਫਿਰ।
ਹਾਂਜੀ।
ਆਹ ਦੇਖ ਸਕਦੇ, ਬਿਲਕੁਲ ਛੋਟਾ ਸਿੰਗ ਆ ਤੇ ਚੰਗੇ ਕੱਦ ਕਾਠ ਦੀ ਹੈ ਜਿਹੜੀ, ਭਾਰੇ ਪੱਲੇ ਦੀ ਮੱਝ ਆ।
ਖਾਣਾ ਦੀ ਪਿੱਛੇ ਵੀ ਖਾਲੀ ਗਰੰਟੀ ਉਹ।
ਮਿਲਕ ਵੇਨ ਆਪਾਂ ਦੂਰੋਂ ਹੀ ਦੇਖ ਸਕਦੇ ਹਾਂ, ਚੰਗੀ ਮੋਟੀ ਗਾਵਾਂ ਵਰਗੀ ਮਿਲਕ ਵੇਨ ਦਿਖਣ ਦੀ।
ਪੰਦਰਾਂ ਲੀਟਰ ਤੋਂ ਬਾਹਰ ਦੁੱਧ ਚਵਾਊਗੀ ਵੀਰ ਜੀ।
ਠੀਕ ਹੈ ਜੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਚੰਗੀ ਤਿਆਰ ਹੋਣੀ ਆ। ਤੇ ਮੁੱਲ ਫਿਰ ਇਹਦਾ ਤੇ ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ।
ਮੁੱਲ ਤੇ ਵੀਰ ਜੀ ਲੱਖੋਂ ਬਾਹਰ ਹੈ ਝੋਟੀ, ਜਿੱਦਾਂ ਅਸੀਂ ਬਰੀਕੀਆਂ ਝੋਟੀ ਹੈ।
ਹਾਂਜੀ ਹਾਂਜੀ,
ਪਚਾਸੀ ਹਜ਼ਾਰ ਦੀ ਝੋਟੀ ਦੇ ਦਈਏ।
ਪਚਾਸੀ ਹਜ਼ਾਰ ਦੀ। ਆਪ ਹੀ ਕਰ ਦਿਓ ਜੱਸ ਨੂੰ।
ਤੁਸੀਂ ਦੱਸ ਦਿਓ ਕਿੰਨਾ ਕੁ।
ਨਹੀਂ, ਤੁਸੀਂ ਦੱਸਣਾ ਜੀ।
ਦੋ ਛੱਡ ਦਿੰਦੇ।
ਦੋ ਛੱਡਣਾ ਵਾ, ਤਿਰਾਸੀ ਹਜ਼ਾਰ ਦੀ ਕਿ ਹੋਰ ਕਰ ਦੋਗੇ?
ਹਾਂਜੀ ਹਾਂਜੀ। ਹਾਂ ਨਾ ਵੀਰ ਜੀ, ਅੱਸੀ ਹਜ਼ਾਰ ਦੀ ਛੋਟ ਹੀ ਕਰਨੀ ਆ, ਛੋਟ ਹੀ ਕਰਨੀ।
ਅੱਛਾ, ਅੱਸੀ ਹਜ਼ਾਰ ਤੇ ਛੋਟ ਕਰ ਦੋ।
ਪੰਦਰਾਂ ਕਿਲੋ ਝੋਟੀ ਦੁੱਧ ਦਊਗੀ ਤੇ ਬਾਕੀ ਜਿਹੜਾ ਵੀਰ ਨੂੰ ਕੋਈ ਪਰਖ ਉਹਨੇ ਆਪੇ ਪਛਾਣ ਲੈਣੀ ਆ।
ਠੀਕ ਹੈ ਜੀ।
ਝੋਟੀ ਵੀ ਉਧਰ ਦੀ ਇੱਧਰ ਦੀ ਨਹੀਂ ਆ।
ਬਾਕੀ ਚੰਗੇ ਕੱਦ ਕਾਠ 'ਚ ਆ, ਚੰਗੇ ਪਿੱਠ ਪੁੜੇ ਦੀ ਹੈ ਜਿਹੜੀ।
ਉਹਦੀ ਝੋਟੀ ਕੇ ਬੰਨੇ ਕੋਈ ਨਿੰਦ ਨਹੀਂ ਸਕਦਾ ਝੋਟੀ ਨੂੰ।
ਠੀਕ ਹੈ ਜੀ।
ਹਾਂਜੀ, ਇਹ ਸਵੇਰੇ ਸੂਈ ਹੈ ਵੀਰ ਜੀ, ਹੁਣੇ ਤੁਹਾਡੇ ਸਾਹਮਣੇ ਆਹ ਮਈਆਂ ਜੋੜਾ ਇੱਕੋ ਘਰੋਂ ਲਿਆ ਤੇ ਦੋਵੇਂ ਆਹ ਸਵੇਰੇ ਮਨੇਰੇ ਸੂਈ ਉਹ ਰਾਤੀ ਸੂਈ ਹੈ ਕੱਲ ਸ਼ਾਮੀ।
ਤੇ ਇੱਕ ਆ ਤਾਜੀ ਸੂਈ ਜੇ? ਹਾਂਜੀ, ਆਹ ਦੇਖ ਸਕਦੇ ਪੁੜੇ ਵੀ ਇਹਦੇ ਉਤਰ ਹੀ। ਠੀਕ ਆ।
ਬਾਕੀ ਏਡੇ ਮਾੜੇ ਹਾਲਾਤਾਂ ਜਾਈਆਂ, ਤੁਸੀਂ ਵੇਖ ਹੀ ਲਈ ਇਹਨਾਂ ਦੇ ਹਾਲ, ਕੀ ਰੱਸੇ ਪਾਏ, ਕੀ ਇਹਨਾਂ ਦਾ ਹਾਲ ਹੀ।
ਆਹੋ ਹੁਣੇ ਤੇ ਥੋੜੀਆਂ
ਇਹ ਬਾਰਾਂ ਤੇਰਾਂ ਕਿਲੋ ਝੋਟੀ ਦੁੱਧ ਨਾਰਮਲ ਸੇਵਾ ਕਹਿੰਦੇ ਦਿੰਦੀ ਹੈ, ਮਗਰ ਇਹਦੇ ਕੱਟੀ ਏ।
ਤੁਸੀਂ ਤੇ ਤੁਸੀਂ ਤੇ ਪੰਜਾਂ ਸੱਤਾਂ ਮਿੰਟਾਂ 'ਚ ਨਕਸ਼ਾ ਹੀ ਬਦਲਤਾ ਜੀ ਇਹਦਾ ਤੇ।
ਹੁਣ ਨਵਾਲੀ ਨਵੂਲੀ ਤੁਹਾਨੂੰ ਚਲੋ ਦਸ ਮਿੰਟ ਤਾਂ ਹੀ ਭਾਲਿਆ।
ਠੀਕ ਆ।
ਬਾਕੀ ਬਹੁਤ ਚੰਗੀ ਝੋਟੀ ਹੈ, ਇੱਧਰ ਦੇਖੋ, ਇਹ ਚਵਾ ਲਗਾ ਕਿਤੇ ਜਿੱਦਾਂ ਮੋਟਰ ਦੀ ਵੇਖੋ।
ਬਾਕੀ ਹੈਗੀ ਠੰਡੀ ਧੀਰੀ ਆ।
ਹਾਂ, ਇਹਦੇ ਜਵਾਬ ਬਹੁਤ ਚੰਗੇ ਜਵਾਬ।
ਠੀਕ ਹੈ, ਚਲੋ ਖੋਲੋ ਹਾਂ ਫਿਰ ਤੋਰ ਦਈਏ। ਉਹ ਬੱਚਾ ਜੇ ਦਾ ਤੇ ਆ ਥਣਾਂ ਦਾ ਸਾਈਜ਼ ਕਰ ਦੇ ਸਕਦੇ ਜੀ।
ਆਹ ਕੱਟੀ ਜਿਹਦੇ ਲਾਗੇ ਵੱਜੀ ਆ।
ਤੇ ਇਹ ਵੀਰ ਜੀ ਤੇਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਉਹ ਕਹਿੰਦੇ ਅਸੀਂ ਇੱਕ ਸੂਆ ਚ ਬਾਰਾਂ ਕਿਲੋ, ਪਰ ਬਾਰਾਂ ਤੇਰਾਂ ਕਿਲੋ ਜਿਹੜਾ ਮਰਜ਼ੀ ਗਰੰਟੀ ਨਾਲ ਆਇਆ ਜੀ, ਦੁੱਧ ਵਾਲੀ ਹੈ ਝੋਟੀ।
ਠੀਕ ਆ, ਮੱਝ ਉਤਰਾ ਦੁੱਧ ਵਾਲੀ ਆ।
ਇਹਦੇ ਉਹਨਾਂ ਤਿੰਨ ਚਾਰ ਕਿਲੋ ਪਤਾ ਨਹੀਂ ਆਉਂਦੇ, ਚਾਰ ਪੰਜ ਕਿਲੋ ਬੋਲਾ ਚਾਹ ਪਾਣੀ ਕਿੰਨਾ ਹੁਣ ਅਸੀਂ ਲਈ ਤੇ ਕਿਲੋ ਕੁ ਚੋਇਆ ਜੇ ਬੱਚਾ ਚੰਗਾ ਉਹਨੇ ਲਿਆਈ ਤੁਹਾਡੇ ਸਾਹਮਣੇ।
ਠੀਕ ਆ, ਠੀਕ ਆ। ਅਜੇ ਉਹ ਗੱਡੀ ਵੀ ਬਾਹਰ ਹੀ ਲੱਗੀ ਉਤਰਾ ਹੀ, ਉਹ ਦੇਖ ਸਕਦੇ ਜੀ। ਲੈ ਜਾਓ। ਤੇ ਇਹਦਾ ਫਿਰ ਮੁੱਲ ਵੀਰ ਜੀ
ਫਿਰ ਜਿੰਨੇ ਝੋਟੀ ਕਹੋਗੇ ਦੇ ਦਿੰਦੇ।
ਕਰ ਦਿਓ ਜੀ ਅੱਜ ਆ।
ਇਹਦਾ ਮੁੱਲ ਪਝੱਤਰ ਹਜ਼ਾਰ,
ਬਹੱਤਰ ਦੀ ਦੇ ਦਈਏ?
ਸੱਤਰ ਦੀ ਦੇ ਦਾਂਗੇ, ਦੇ ਦਾਂਗੇ, ਹੋਰ ਕਰ ਦਾਂਗੇ ਛੋੜ ਕੋਈ ਵੀਰ ਫੋਨ ਲਾਏ।
ਅੱਛਾ, ਸੱਤਰ ਹਜ਼ਾਰ ਦੀ ਦੇ ਦੋਗੇ। ਚਲੋ ਬਾਕੀ ਛੋਟ ਛਾੜ ਮੌਕੇ ਤੇ ਕਰਦੇ। ਫੋਨ ਕੋਈ ਲਾਵੇ ਜ਼ਰੂਰ, ਅਜੇ ਤਾਜ਼ੀ ਸੂਈ ਆ।
ਦੁੱਧ ਬਾਕੀ ਬਾਰਾਂ ਤੇਰਾਂ ਕਿਲੋ ਝੋਟੀ ਦੇ ਦੂ। ਵੇਖੋ ਕਿੱਥੇ ਕਿੱਥੇ ਥਣ ਲੱਗਾ, ਵੇਖੋ।
ਹਾਂ ਦੇਖ ਸਕਦੇ ਥੱਲੇ ਚੰਗੀ ਭਰੀ ਆ। ਤੇ ਆਹ ਗੱਬਨ ਜੇ?
ਇਹ ਵੀ ਰਾਤ ਸੂਈ ਹੈ, ਉਹ ਉਧਰ ਬੱਚਾ ਬੱਚਾ ਕੱਟਾ ਜਿਹਦੇ ਮਗਰ।
ਅੱਛਾ, ਇਹ ਵੀ ਸੂਪੀ ਆ। ਠੀਕ ਆ, ਤੇ ਤੋਰ ਦੋ ਫਿਰ ਇਹਨੂੰ ਵੀ।
ਹਾਂਜੀ, ਇਹ ਵੀ ਦੁੱਧ ਵੀਰ ਜੀ ਬਾਰਾਂ ਕਿਲੋ ਝੋਟੀ ਦੇ ਦੂਗੀ। ਦੂਜਾ ਸੂਆ ਜੇ, ਬਹੁਤ ਚਵਾ ਚੂ ਚੰਗਾ ਦਾ ਸੀਲ ਸਲੱਗ,
ਠੀਕ ਆ, ਬਾਕੀ ਪਿੱਠ ਪੁੜੇ ਤੋਂ ਚੌੜੀ ਆ ਇਹ ਵੀ। ਬਾਕੀ ਤਾਜ਼ੀ ਸੂਈ ਆ, ਕੋਈ ਖਾਸ ਏਡੀ ਲੱਪੇ 'ਚ ਵੀ ਨਹੀਂ। ਅੱਗਿਓਂ ਘੁਮਾ ਲਿਆ ਵੀਰ ਜੀ ਥੋੜਾ ਜਿਹਾ ਉੱਧਰ, ਥੋੜੀ ਸਿੱਧੀ ਤੋਰ ਕੇ ਚੰਗੀ ਤਰ੍ਹਾਂ ਦਿਖਾ ਦਈਏ। ਆ ਜਾਓ, ਲੈ ਆਓ।
ਬਹੁਤ ਸਾਫ ਸੁਥਰੀ ਝੋਟੀ ਦੀ।
ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਗਿਆਰਾਂ ਬਾਰਾਂ ਕਿਲੋ ਵੀਰ ਜੀ ਦਊਗੀ ਇਹ।
ਠੀਕ ਹੈ,
ਸਵੇਰੇ ਢਾਈ ਤਿੰਨ ਕਿਲੋ ਬੋਲਾ ਚੋਇਆ ਜੇ ਰਾਤ ਸੂਈ, ਬਾਕੀ ਜੇ ਯਾਰ ਪ੍ਰੋਪਰ ਬਾਕੀ ਹੈ।
ਠੀਕ ਹੈ। ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਬਹੱਤਰ ਹਜ਼ਾਰ।
ਬਹੱਤਰ ਹਜ਼ਾਰ, ਸੱਤਰ ਦੀ ਦੇ ਦਈਏ?
ਹਾਂਜੀ, ਦੋ ਹੀ ਛੱਡ ਦਾਂਗੇ ਸੱਤਰ ਚ ਵੀ ਦਾ ਆਠ ਦੀ।
ਅਠਾਹਠ ਹਜ਼ਾਰ ਦੀ ਦੇ ਦੋਗੇ।
ਇਹ ਵੀ ਸ਼ਾਮੀ ਸੂਈ ਜੀ ਰਾਤੀ,
ਠੀਕ ਹੈ, ਬਾਕੀ ਆ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ। ਤੇ ਆ ਵੀ ਤਾਜ਼ੀ ਸੂਈ ਆ ਜਿਹੜੀ।
ਰਾਤੀ ਸੂਈ ਇਹ ਵੀ।
ਅੱਜ ਮੱਝਾਂ ਜਾਂ ਤੇ ਗੱਭਣਾਂ ਤੇ ਜਾਂ ਬਿਲਕੁਲ ਤਾਜ਼ੀਆਂ ਸੂਈਆਂ ਵਾ।
ਆਹ ਬੱਚਾ ਦਾ ਕਟਾ, ਉਹਦਾ ਬੱਚਾ ਉੱਧਰ ਬੱਚਾ ਜੇ
ਉਹਦਾ ਬੱਚਾ ਉੱਥੇ ਬੱਝਾ ਵੀ ਤਾਜ਼ਾ ਹੀ ਆ ਬਿਲਕੁਲ, ਅਜੇ ਪੁੜੇ ਇਹਨੇ ਵੀ ਨਹੀਂ ਪੂਰੇ ਚੁੱਕੇ।
ਕੱਲ ਸਵੇਰੇ ਸੂਈ ਆ। ਇਹ ਵੀ ਬੜੇ ਦੁੱਧ ਵਾਲੀ ਹੈ ਵੀਰ ਜੀ।
ਠੀਕ ਹੈ, ਤੇ ਇਹਦੇ ਵੀ ਪੁੜੇ ਅਜੇ ਆਪਾਂ ਦੇਖ ਸਕਦੇ ਜੇ ਪੂਰੇ ਇਹਨੇ ਵੀ ਨਹੀਂ ਸਿੱਧੇ ਕੀਤੇ।
ਇਹ ਵੀ ਕੱਲ੍ਹ ਦੀ ਸੂਈ ਆ?
ਹਾਂ, ਸ਼ਾਮੀ ਸੂਈ ਜੇ।
ਠੀਕ, ਕੱਲ੍ਹ ਸ਼ਾਮ ਦੀ।
ਇਹ ਦੁੱਧ ਵੀਰ ਜੀ ਦੇ ਜੇ ਉਹ ਤਾਂ ਤੇਰਾਂ ਚੌਦਾਂ ਕਿਲੋ ਜਾਂਦੇ ਆ, ਬਾਰਾਂ ਲੀਟਰ ਤੋਂ ਬਾਹਰ ਮਹੀਂ ਦੁੱਧ ਦਊਗੀ।
ਅੱਛਾ ਅੱਛਾ, ਬਾਰਾਂ ਦੇ ਲਾਗੇ।
ਬਹੁਤ ਦੁੱਧ ਵਾਲੀ ਚਵਾਈ ਕਿਤੇ ਇੱਕ ਨੰਬਰ ਇਹਦੀ।
ਠੀਕ ਹੈ, ਤੋਰ ਦੋ।
ਵੇਖੋ ਥੱਲਿਓ ਕੀ ਚੀਜ਼ ਆ।
ਬਾਕੀ ਅਜੇ ਹੁਣੇ ਆਈਆਂ ਤੇ ਆਉਂਦੇ ਆ ਜਿਹੜਾ ਵਾ ਪੱਠੇ ਪੁੱਠੇ ਦੇ ਪਈਆਂ ਵਾ ਖਾਣ।
ਇਹਦੇ ਭੁੱਖੀ ਬੜੀ ਆ ਤੇ ਬਹੁਤ ਮਾੜੇ ਘਰੋਂ ਆਈਆਂ, ਤੁਸੀਂ ਵੇਖ ਹੀ ਲਿਆ ਕੀ ਹਾਲਾਤ ਹੀ ਕਿਹੜਾ ਕਿਹੜਾ ਗਾਰਾ ਜਿਹੜਾ ਇਹਨਾਂ ਦੇ। ਬਾਕੀ ਦੁੱਧ ਵਾਲੀ ਮਹੀਂ ਆ।
ਬਾਕੀ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਆ ਉਤਰਾ।
ਪਹਿਲਾਂ ਇਹਦਾ ਬੱਚਾ ਫੜ ਕੇ ਲਿਆਈ ਉਹ ਆਈ ਤੇ ਬੱਚਾ ਓਏ ਆ ਵੀ ਖਾ ਲਈ।
ਬਾਕੀ ਥੱਲਿਓਂ ਚੰਗੀਆਂ ਭਰੀਆਂ ਵਾ। ਇਹ ਟਾਈਮ ਉੱਤਰ ਦੁਪਹਿਰ ਦਾ ਵਾ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ, ਕੋਈ ਵੀਰ ਉਸ ਹਿਸਾਬ ਨਾਲ ਹਵਾਨੇ ਦੇ ਅੰਦਾਜ਼ੇ ਲਾਵੇ। ਤੇ ਆਹ ਕੱਟਾ ਜਿਹਦਾ ਤਾਜ਼ਾ ਹੀ ਬਿਲਕੁਲ।
ਇਹ ਤੇ ਖਾ ਪੀ ਕੇ ਬੰਨ ਕੇ ਤਾਜ਼ੀਆਂ ਮਹੀਆਂ ਸੂਈਆਂ।
ਹਾਂਜੀ, ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਦੇ ਵੀਰ ਜੀ ਜਿੱਦਾਂ ਦੀ ਮਹੀਆਂ ਭਾਵੇਂ ਇਹਦਾ ਮੁੱਲ ਪਝੱਤਰ ਹਜ਼ਾਰ ਕਰ ਲਈਏ।
ਹਾਂਜੀ,
ਇਹ ਕਰਵਾਈ। ਬਾਕੀ ਜਵਾਬ ਬਹੁਤ ਚੰਗਾ ਇਹਦਾ ਵੀ, ਇਹ ਜਿਹੜੀ ਮੋਟੀ ਧਾਰ ਆ, ਵੇਖੋ ਕਿਦਾਂ ਬੰਬਾ ਹੀ ਲੱਗਾ ਹੁੰਦਾ ਇੱਦਾਂ ਭਾਵੇਂ ਡਰੇ ਤੇ ਜਿਹੜੀ ਮੋਟੀ ਕਿਤੇ ਚੋਣੇ ਕਿਤੇ ਕਾਹਨੂੰ ਗੱਲਾਂ।
ਆਹ ਦੇਖ ਸਕਦੇ ਇਹਦਾ ਵੀ। ਠੀਕ ਹੈ ਜੀ, ਪੂਰੀ ਮੋਟੀ ਚਵਾਈ ਹੈਗੇ।
ਹਾਂਜੀ, ਪੋਲੀ ਫਿਰ ਇੱਧਰ ਪਿੱਛੋਂ ਵੇਖੋ ਕਿੱਦਾਂ ਲੇਵਾ।
ਤੇ
ਇਹ ਕਿਹੜੀਆਂ ਵੀ ਸਾਡੇ ਘਰੇ ਆਈਆਂ ਵੀ ਟਾਈਮ ਲੱਗੇ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ
ਪੀਲੇ ਤਾਂ ਤੁਹਾਡੇ ਸਾਹਮਣੇ ਮਈਆਂ ਲੱਥੀਆਂ ਏ।
ਤੇ ਜੈਸ ਨੋ ਕਰ ਦਈਏ ਜਾਇਜ਼ ਜੀ ਫਿਰ
ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ ਕਿ ਹਜ਼ਾਰ ਦੋ ਹਜ਼ਾਰ ਛੱਡ ਦਈਏ ਵਿੱਚੋਂ?
ਹਾਂਜੀ, ਸੱਠ ਦੀ ਦੇ ਦਈਏ।
ਸੱਠ ਦੀ।
ਹਾਂਜੀ,
ਤੇ ਇਹ 'ਚੋਂ ਵੀ ਕੋਈ ਕਸਰ ਹੈਗੀ ਆ?
ਦੋ ਹੀ ਛੱਡਾਂਗੇ ਸੱਠ ਚੋਂ।
ਅੱਛਾ, ਅਠਵੰਜਾ ਹਜ਼ਾਰ।
ਅਠਵੰਜਾ ਹਜ਼ਾਰ ਦੀ ਜਿਹੜਾ ਮਰਜ਼ੀ ਦਾ ਦੁੱਧ ਤੇਰਾਂ ਕਿਲੋ ਮਹੀਂ ਦੇ ਦੇਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆਹ ਮੱਝ ਜੇ
ਇਹ ਵੀ ਤਿਆਰ ਜੇ, ਇਹ ਵੀ ਵੀਰ ਜੀ ਤੇਰਾਂ ਚੌਦਾਂ ਕਿਲੋ ਵਾਲੀ ਮਹੀਂ ਆ।
ਤਿਆਰ ਹੀ ਆ ਜਿਹੜੀ ਇਹ ਵੀ। ਆਹ ਦੇਖ ਸਕਦੇ ਥੱਲਿਓਂ ਚੰਗੀ ਬਣੀ ਆ। ਆਹ ਦੇਖ ਸਕਦੇ ਪੁੜਿਆਂ ਵਾਲੇ ਵੇਖੇ ਤੇ ਬਿਲਕੁਲ ਤਿਆਰੀ 'ਚ ਹੀ ਆ। ਅੱਜ ਸੂਪੇ ਤੇ ਭਾਵੇਂ ਕੱਲ੍ਹ ਸੂਪੇ।
ਦੋ ਲੈ ਕੇ ਤਿੰਨ ਅੱਬਾ ਹੀ ਲਈ ਫਿਰਦੀ, ਵੇਖੋ ਸਫਾਈਆਂ ਕਿੰਨੀਆਂ।
ਤੋਰ ਦੋ ਇਹਨੂੰ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਦੀ ਗਰੰਟੀ ਆ, ਬੜੇ ਚੰਗੇ ਬੰਦੇ ਇਹਨਾਂ ਕੋਲ ਲਈ ਆ।
ਠੀਕ ਹੈ ਜੀ।
ਗਰੰਟੀ ਦਿੱਤੀ ਉਹਨਾਂ ਮਹੀਂ ਸਾਡੀ ਨਾਲ ਦੁੱਧ ਇਹ ਵੀ ਵਾਪਸ ਬਣ ਕੇ ਸਾਡੇ ਘਰੇ।
ਬਾਕੀ ਥਣ ਇਹਦਾ ਵੀ ਚੰਗਾ ਦੂਰ ਦੂਰ ਲੱਗਾ ਵਾ। ਤੇ ਬਾਕੀ ਜਦੋਂ ਇਹ ਸੂਈ ਪੂਰਾ ਹਵਾਨਾ ਇਹਨੇ ਫਿਕਸ ਜਿਹਾ ਹਵਾਨਾ ਤਿਆਰ ਕਰਨਾ, ਸੋਹਣਾ ਹਵਾਨਾ ਤਿਆਰ ਕਰੂਗੀ। ਅਜੇ ਕੁਛ ਕੁਛ ਹਵਾਨੇ 'ਚ ਢਿੱਲਾਂ ਹੈਗੀਆਂ ਵਾ, ਬਾਕੀ ਲਗਭਗ ਭਰ ਹੀ ਗਈ ਆ।
ਢਿੱਲ ਬੜੀ ਇਹਦੇ ਇਹ ਦੋ ਦਿਨ ਨਹੀਂ ਸੁੰਦੀ।
ਤੇ ਇਹ ਵੀ ਜੀ ਜੈਸ ਨੋ ਕਿੰਨੇ ਦੀ ਫਿਰ?
ਸੱਤਰ ਹਜ਼ਾਰ ਦੀ। ਇੱਧਰ ਵੇਖੋ ਪਿੰਡੇ ਤੇ ਕਿੱਦਾਂ ਨਾੜਾਂ
ਸੱਤ।
ਸੱਤਰ ਚ ਦੋ ਹੀ ਛੱਡੀਏ।
ਤੇ ਨਹੀਂ ਛੱਡਾਂਗੇ।
ਅੱਛਾ, ਸਤਾਹਠ ਹਜ਼ਾਰ ਦੀ।
ਹਾਂਜੀ, ਜਦੋਂ ਸੂਬੀ ਬਹੱਤਰ ਦੀ ਝੋਟੀ ਵੇਚਣੀ ਮੈਂ।
ਠੀਕ ਹੈ ਜੀ।
ਵੇਖੋ ਕਿੱਦਾਂ ਦਾ ਲੇਵਾ ਲੱਗਾ ਕਿੱਥੋਂ ਤੱਕ, ਅੱਗੋਂ ਵੇਖੋ। ਕੋਈ ਪਿੱਛਾ ਮਾਰੇ ਗੱਬਣ ਮੇਰੀ ਮਈ ਕੋ ਥਣਾ ਤੋਂ ਫੇਰ ਹੋ ਜਾ ਦੇਣਦਾਰ। ਬਾਕੀ ਜਿਹੜੀ ਸੂਈ ਮੇਰੇ ਘਰੇ ਚੋ ਕੇ ਤਸੱਲੀ ਕਰਕੇ ਖੜੇ, ਪਾਸ ਕਰਕੇ ਖੜੇ, ਸੱਜਰਾ ਮਈਆਂ ਆ, ਪਾਸ ਕਰਕੇ ਤਸੱਲੀ ਕਰਕੇ ਖੜੇ ਆਪਣੀ।
ਝੋਕ ਨਾ ਪਾਸ ਹੀ ਹੋਣੀਆਂ, ਸਾਰੀਆਂ ਤਾਜ਼ੀਆਂ ਸੂਈਆਂ ਵਾ। ਇੱਥੇ ਪਾਸ ਕਰਕੇ ਨਾ ਕੋਈ ਵੇਚ ਚਾਖ ਕੇ ਖੜੇ, ਤਸੱਲੀ ਕਰਕੇ ਨਾ ਆਪਣੀ ਸਮਝਣਾ ਵੇਚ ਚਾਖ ਕੇ ਖੜੇ, ਜਾਂ ਤੇ ਗੱਬਣਾ ਵਾ ਤੇ ਜਾਂ ਬਿਲਕੁਲ ਉਹ ਤਾਜ਼ੀਆਂ ਸੂਈਆਂ ਵਾ, ਤੇ ਇੱਥੇ ਆਣ ਕੇ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ।
ਹਾਂਜੀ, ਕਹਿੰਦਾ ਹੱਥ ਤੋਂ ਮੈਂ ਵੀ ਬੱਚਾ ਉਧਰ ਮਾਰੇ ਨਹੀਂ ਉਹਦੇ ਨਾਲ ਬੱਚਾ ਹੋ ਜੂਗੀ ਮਈ।